ਦਿਲ ਕਰਦਾ ਵੀ ਤੁਸੀਂ ਆਪਣੀ ਖੇਡੋਗੇ?
ਖੇਡੂੰਗਾ ਬਾਈ, ਖੇਡੂੰਗਾ, ਜ਼ਰੂਰ ਖੇਡੂੰਗਾ। ਡਾਕਟਰ ਤਾਂ ਮੈਨੂੰ ਕਹਿ ਰਿਹਾ ਵੀ ਤੂੰ ਖੇਡਣਾ ਨਹੀਂ, ਖੇਡ ਨਹੀਂ ਸਕਦਾ, ਪਰ ਖੇਡੂੰਗਾ ਜ਼ਰੂਰ ਬਾਈ, ਚਾਹੇ ਗਰਾਊਂਡ ਤੋਂ ਚੱਕ ਕੇ ਲਿਆਉਣ ਮੈਨੂੰ, ਖੇਡਣਾ ਜ਼ਰੂਰ ਆ ਬਾਈ।
ਹੂੰ ਹੂੰ।
ਕਬੱਡੀ ਜਗਤ ਦੇ ਲਈ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਕਬੱਡੀ ਖਿਡਾਰੀ ਬਿੱਟੂ ਬਲਿਆਲ ਅੱਜ ਆਪਣੇ ਵਿਚਕਾਰ ਨਹੀਂ ਰਿਹਾ। ਉਸ ਨੂੰ ਦਿਲ ਦੀ ਪ੍ਰੋਬਲਮ ਸੀ। ਡਾਕਟਰਾਂ ਨੇ ਉਸ ਨੂੰ ਕਬੱਡੀ ਖੇਡਣ ਤੋਂ ਮਨ੍ਹਾ ਕੀਤਾ ਹੋਇਆ ਸੀ। ਗਰਾਊਂਡ ਦੇ ਵਿੱਚ ਬਿੱਟੂ ਬਲਿਆਲ ਜਦੋਂ ਰੇਡ ਪਾ ਕੇ ਜਾ ਰਿਹਾ ਸੀ ਤਾਂ ਉਸ ਨੂੰ ਦਿਲ ਦੀ ਪ੍ਰੋਬਲਮ ਦੇ ਕਾਰਨ ਅਟੈਕ ਆ ਜਾਂਦਾ ਹੈ, ਤਾਂ ਮੌਕੇ ਤੇ ਹੀ ਬਿੱਟੂ ਬਲਿਆਲ ਦੀ ਮੌਤ ਹੋ ਜਾਂਦੀ ਹੈ। ਉਸ ਨੂੰ ਹਸਪਤਾਲ ਵੀ ਲਿਜਾਇਆ ਜਾਂਦਾ, ਪਰ ਉਹ ਨਹੀਂ ਬਚ ਸਕਿਆ। ਇੱਕ ਇੰਟਰਵਿਊ ਦੇ ਵਿੱਚ ਕਹੀ ਹੋਈ ਗੱਲ ਬਿੱਟੂ ਬਲਿਆਲ ਦੀ ਅੱਜ ਸੱਚ ਹੋ ਗਈ। ਉਸਨੇ ਕਿਹਾ ਸੀ ਕਿ ਡਾਕਟਰਾਂ ਨੇ ਉਸ ਨੂੰ ਖੇਡਣ ਤੋਂ ਮਨ੍ਹਾ ਕੀਤਾ ਹੋਇਆ, ਪਰ ਕਬੱਡੀ ਉਸਦੇ ਖੂਨ ਦੇ ਵਿੱਚ ਰਚੀ ਹੋਈ ਹੈ, ਉਹ ਕਬੱਡੀ ਖੇਡਣਾ ਨਹੀਂ ਛੱਡ ਸਕਦਾ। ਉਸਨੇ ਇਹ ਆਖਰੀ ਗੱਲ ਕਹੀ ਸੀ, ਉਸ ਨੂੰ ਗਰਾਊਂਡ ਦੇ ਵਿੱਚੋਂ ਭਾਵੇਂ ਚੱਕ ਕੇ ਲਿਆਉਣਾ ਪਵੇ, ਪਰ ਉਹ ਖੇਡ ਨਹੀਂ ਛੱਡ ਸਕਦਾ। ਆਖਿਰਕਾਰ ਉਹੀ ਹੋਇਆ ਜੋ ਬਿੱਟੂ ਬਲਿਆਲ ਨੇ ਇੰਟਰਵਿਊ ਦੇ ਵਿੱਚ ਆਪਣੇ ਆਖਰੀ ਬੋਲ ਕਹੇ ਸਨ। ਵਾਹਿਗੁਰੂ ਬਿੱਟੂ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ।